ਅੱਜ ਸਭ ਕੀ ਕਰ ਲਗਾਉਗੇ ਪਹਿਲਾਂ ਗੱਲ ਹੀ ਹੈ ਕਿ ਸਾਡਾ ਸਾਥੀ ਹੈ ਕੁਲਵਿੰਦਰ ਸਿੰਘ son of ਬਲਦੇਵ ਸਿੰਘ ਪਿੰਡ ਕੋਣੀ ਉਹਨਾਂ ਦਾ ਪੁੱਤਰ ਹੈ ਰਾਜਕਰਨ ਸਿੰਘ ਕੋਈ ਝਗੜਾ ਨਹੀਂ ਕੋਈ ਬੰਦਾ ਕਿਤੇ ਐਡਮਿਟ ਨਹੀਂ ਕੋਈ ਦਾਖਲ ਨਹੀਂ ਇਸ ਇਨ ਨੂੰ ਹੀ 7:55 ਜਮਾਨਤ ਕਰਾਤੀ ਪਹਿਲਾਂ ਤਾਂ ਪੁਲਿਸ ਦਬਾਅ ਪਾਉਂਦੀ ਰਹੀ ਕਿ ਲੋਕਲ ਐਮਐਲਏ ਦੇ ਘਰੇ ਚੱਲੋ ਤੇ ਅਸੀਂ ਤੁਹਾਨੂੰ ਮਲਾਉਣਾ ਹੈ ਤੇ ਜਿਹੜਾ ਪਤਾ ਚੱਲਿਆ ਸਾਡੇ ਕੋਲੇ ਉਹਦਾ ਪ੍ਰੂਫ ਤਾਂ ਹੈ ਨਹੀਂ ਪਰ ਸਾਨੂੰ ਸਾਡੇ ਬੰਦੇ ਨੇ ਦੱਸਿਆ ਕਿ ਸਾਨੂੰ ੱੱਕੇ ਨਾਲ ਉਹਨਾਂ ਦੇ ਘਰੇ ਵੀ ਲੈ ਗਏ ਕਹਿੰਦੇ ਬੰਦੀ ਫਿਰ ਉਹ ਜਦੋਂ ਕਿਹਾ ਫਿਰ ਬੰਦੀ ਪਾਤੀ ਜਦੋਂ ਸਾਡਾ ਬੰਦਾ ਉਹਨਾਂ ਦੇ ਮੁਤਾਬਕ ਸ਼ਰਤ ਨਹੀਂ ਮੰਨਿਆ ਸੋ ਹੁਣ ਉਹਨੂੰ ਫਿਰ 751 ਚ ਬਾਅਦ ਚ 751 ਕਰਤੀ ਹੋਰੀ ਤੇ ਜ਼ਮਾਨਤ ਦਿੱਤੀ ਜ਼ਮਾਨਤ ਦਿੱਤੀ ਹੈ ਨਿੰਕੋਣੀ ਸਾਹਿਬ 9 ਨੌ ਤਰੀਕ ਨੂੰ ਤੇ ਅੱਜ ਜਨਾਬ 9 ਤਰੀਕ ਨੂੰ ਜ਼ਮਾਨਤ ਦਿੱਤੀ ਸੀ ਸਾਡੇ ਵਕੀਲ ਸਾਹਿਬ ਨੇ ਸਾਨੂੰ ਦੱਸਿਆ ਕੱਲ ਉਹਰੀ ਪੇਛੀ ਸੀ ਦੁਆਰੇ ਯਾਨੀ ਕਿ 15 ਤਰੀਕ ਨੂੰ ਪੇਛੀ ਸੀ ਤੇ 15 ਤਰੀਕ ਨੂੰ ਹੁਕਮ ਰਾਨ ਸਰਕਾਰ ਦੇ ਮੁਖਤਿਆਰਾਂ ਨੇ ਯਾਨੀ ਕਿ ਐਮਐਲਏ ਸਾਹਿਬ ਆ ਰਹੇ ਪੂਰੀ ਜ਼ਮਾਨਤ ਉਥੋਂ ਪੁਲਿਸ ਤੋਂ ਲਿਖਾ ਕੇ ਜਾਣਬੁੱਝ ਕੇ 57 ਕਵੰਜਾ ਜਮਾਨਤ ਮਿਲੀ ਵੀ ਆ ਤਰੀਕ ਤੇ ਜਮਾਨਤ ਕੈਨਸਲ ਕਰਤੀ ਇਹ ਪਹਿਲੀ ਵਾਰੀ ਹੋਇਆ ਕਿ 57 ਕਵੰਜਾ ਚ ਜਮਾਨਤ ਮਿਲੀ ਤਰੀਕ ਤੇ ਬੰਦਾ ਆਇਆ ਲੜਾਈ ਨਹੀਂ ਹੋਈ ਕੋਈ ਕੰਪਲੇਂਟ ਨਹੀਂ ਹੋਈ ਸ਼ਿਕਾਇਤ ਨਹੀਂ ਹੋਈ ਤੇ ਜਮਾਨਤ ਕੈਨਸਲ ਕਰਤੀ ਉਹ ਹੈਂਡੀਕੈਪਡ ਬੰਦਾ ਤੁਰਿਆ ਨਹੀਂ ਜਾਂਦਾ ਅਗਰ ਤੁਸੀਂ ਉਹਰਾ ਹਾਲਾਤ ਵੇਖ ਲਓ ਉਰੀ ਉਮਰ ਹੋਣੀ ਹੈ ਤਕਰੀਬਨ 55 ਸਾਲ 60 ਸਾਲ ਲੇਕਿਨ ਭਾਰਾ ਇਹ ਸਰੀਰ ਦਾ ਲੱਤ ਕੰਮ ਨਹੀਂ ਕਰਦਾ अर्जुन ਦਵਾਰੇ ਆਏ ਆ ਵੀ ਅੱਜ ਜੁਮਾਨ ਅੱਛਾ ਜਿਹੜਾ ਆਰਡਰ ਕੀਤਾ ਹੈ ਜਿਹੜਾ ਸਾਡੇ ਕੋਲ ਆਰਡਰ ਹੈਗਾ ਉਹ ਕੱਲ ਤਹਿਸੀਲਦਾਰ ਸਾਹਿਬ ਨੇ ਲਿਖਿਆ ਹੈ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ ਉਹਦੇ ਤੇ ਲਿਖਿਆ ਹੈ ਉਕਤ ਕੇਸ ਵਿੱਚ ਦਰਜ ਉੱਤਰਵਾਦੀ ਕੁਲਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਕੌਣੀ ਆ ਮੈਂ ਵਿੱਚੋਂ ਸ਼ਾਰਟ ਕਰਦਾ 16 9 2025 ਤੱਕ ਬੰਦ ਹਵਾਲਾ ਜੁਡੀਸ਼ੀਅਲ ਕੀਤਾ ਗਿਆ ਹੈ ਅੱਗੇ ਕੀ ਹੈ ਪਰੰਤੂ ਪਾਲ ਸਿੰਘ ਪੁੱਤਰ ਲਾਲ ਸਿੰਘ ਵਾਸੀ ਪਿੰਡ ਕੌਣੀ ਵੱਲੋਂ ਇੱਕ ਦਰਖਾਸਤ ਪੇਸ਼ ਬੇਨਤੀ ਕੀਤੀ ਅ ਕੀਤੀ ਗਈ ਹੈ ਦੋਸ਼ੀ ਕੁਲਵਿੰਦਰ ਸਿੰਘ ਕਾਫੀ ਮੈਂਟਲੀ ਅਪਸਰਟ ਹੈ ਇਸ ਕਰਕੇ ਜੇਲ੍ਹ ਵਿੱਚ ਭੇਜੇ ਜਾਣ ਦੇ ਯੋਗ ਨਹੀਂ ਹੈ ਅਚਾ ਫਿਰ ਉਹਨਾਂ ਲਿਖਿਆ ਉਸ ਨੂੰ ਕਿਸੇ ਵੀ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਜਾਵੇ ਦਰਖਾਸਤ ਦੇ ਵਿਚਾਰ ਕੀਤਾ ਗਿਆ ਦਰਖਾਸਤ ਦੇ ਆਧਾਰ ਤੇ ਆਪ ਨੂੰ ਲਿਖਿਆ ਜਾਂਦਾ ਹੈ ਕਿ ਕੁਲਵਿੰਦਰ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਤੇ ਅਤੇ ਉਸ ਨੂੰ ਉਸ ਨੂੰ ਉਸ ਦੀ ਸਿਹਤ ਦੇ ਆਧਾਰ ਤੇ ਜੇਰੇ ਇਲਾਜ ਲਈ ਸਿਵਲ ਹਸਪਤਲ ਗਿੱਦੜਬਾ ਵਿੱਚ ਦਾਖਲ ਕਰਵਾਇਆ ਜਾਵੇ ਇਹ ਆਰਡਰ ਹੈ ਜੀ ਮੇਰੇ ਕੋਲ ਇਹ ਤਸਿਲਦਾਰ ਦੇ ਆਰਡਰ ਹੈ ਹੁਣ ਇਹਨਾਂ ਨੇ ਕੀ ਕੀਤਾ ਕਿਉਂਕਿ ਹੁਕਮਰਾਨ ਦੇ ਕੋਲੇ ਤਾਕਤ ਮਸਮਸ ਆਈ ਹੈ ਹੁਕਮਰਾਨਾਂ ਨੇ ਕੀ ਕੀਤਾ ਕਿ ਉਹਨੂੰ ਜੇਲ੍ਹ ਚ ਭੇਜਤਾ ਇਸ ਆਰਡਰ ਦੇ ਬਾਵਜੂਦ ਅਸੀਂ ਇਹ ਹਾਈ ਕੋਰਟ ਦਾ ਮਸਲਾ ਹੈ ਇਹ ਲੈ ਕੇ ਜਾਵਾਂਗੇ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿਹਨੇ ਭੇਜਿਆ ਕਿਉਂ ਪੁਲਿਸ ਨੇ ਭੇਜਿਆ ਉਹਨੂੰ ਹੁਣ ਉਹਨੂੰ ਲੈ ਕੇ ਆਏ ਆ ਅਸੀਂ ਬੇਲ ਬਾਉਂਡ ਲੈ ਕੇ ਆਏ ਆ ਜੀ ਨਾਲ ਸਾਰਾ ਖਾਤ ਪੜ ਲਓ ਜੀ ਐਸ ਡੀ ਐਮ ਸਾਹਿਬ ਦੇ ਦਫਤਰ ਐਸ ਡੀ ਐਮ ਸਾਹਿਬ ਕਹੀ ਜਾਂਦੇ ਆਉਣੇ ਆ ਆ ਗਿਆ ਜਾਣੇ ਕਰਦੇ ਆ ਅਸੀਂ ਹੁਣ ਕਿੱਥੇ ਚਲੀਏ ਹੁਣ ਇਹਰਾ ਮਤਲਬ ਜਾਣ ਕੇ ਅੱਜ ਫੇਰ ਉਹਨੂੰ ਹਵਾਲਾ ਚ ਲਵਾਉਣਾ ਚਾਹੁੰਦੇ ਜਦ ਕਿ ਹਸਪਤਾਲ ਦੇ ਸਾਡੇ ਕੋਲੇ ਆਰਡਰ ਹੈ ਸੋ ਕਹਿਣ ਦਾ ਭਾਵ ਆ ਸਾਡੇ ਕਾਗਜ਼ ਨੇ ਵਕੀਲ ਸਾਹਿਬ ਸਾਡੇ ਨਾਲ ਨੇ ਬੇਲ ਬੌਂਡ ਨੇ ਆ ਸਾਰੇ ਕਾਗਜ਼ ਅਸੀਂ ਨਾਲ ਲੈ ਕੇ ਆਏ ਆ ਆ ਮੇਰਾ ਖਿਆਲ ਉਰਾ ਵਕਾਲਤਨਾਮਾ ਆ ਸਾਰੇ ਆਈਡੀ ਪ੍ਰੂਫ ਸੋ ਜਮ੍ਹਾਂਬੰਦੀ ਵਗੈਰਾ ਤੇ ਜਮਾਨਤੀਏ ਨਾਲ ਹੈ ਸੋ ਕਹਿਣ ਦਾ ਮਤਲਬ ਇਹ ਹੈ ਇਹ ਕੋਈ ਪਹਿਲਾ ਕੇਸ ਨਹੀਂ ਹੈ ਜਿਹੜੇ ਆਦਰਨੀਆ ਇਥੋਂ ਦੇ ਐਸ ਡੀ ਐਮ ਸਾਹਿਬ ਹੈ ਇਹ ਉਹਨਾਂ ਨੇ ਘੱਟੋ ਘੱਟ 25ਵਾਂ ਕੇਸ ਹੈ ਜੀਰੇ ਵਿੱਚੋਂ 15 ਕੇਸ ਘੱਟੋ ਘੱਟ ਗਰੀਬਾਂ ਦੇ ਨਾਲ ਤੱਲੂਕ ਰੱਖਦੇ ਐ ਐਸੀ ਲੋਕਾਂ ਨਾਲ 752 ਕਰਾਈ ਜਾਂਦੇ ਉਹਨਾਂ ਨੂੰ ਕਹਿੰਦੇ ਵੀ ਪਾਰਟੀ ਬਦਲ ਲਾ ਉਧਰਲੇ ਘਰੇ ਜਾਵੜਾ ਨਹੀਂ ਤਾਂ 752 752 ਪੰਜਾਂ ਦਿਨ ਨੂੰ ਸਾਡਾ ਰਿਕਾਰਡ ਫਰੋਲੋ ਮਗਰਲਾ ਪੰਜ ਸਾਲਾਂ 'ਚ 751 ਕੋਈ ਹਜ਼ਾਰ ਬਾਅਦ ਕੋਈ ਦੋ ਬੰਦ ਦੋ ਦਿਨ ਬੰਦਾ ਲਾ ਕੇ ਆਇਆ ਉਹ ਨਹੀਂ ਜਿਹੜਾ ਬੰਦਾ 752 ਕਰਾਉਣਾ ਆਇਆ ਉਹ ਵੀ 752 ਹੋਈ ਹੈ ਇਹ ਮਗਰਲੇ ਪੰਜ ਸਾਲਾਂ ਦਾ ਰਿਕਾਰਡ ਹੈ ਇਹ ਇੱਕ ਨਵਾਂ ਟ੍ਰੈਂਡ ਗਿੱਦੜਵਾ ਦੇ ਵਿੱਚ ਚੱਲਿਆ। ਸੋ ਐਸਡੀਐਮ ਸਾਹਿਬ ਦੋ ਹਲਕਿਆਂ ਦੇ ਇੰਚਾਰਜ ਆ, ਤੀਜਾ ਉੱਥੇ ਐ ਕਿਉਂਕਿ ਜੋ ਬਾਈ ਇਲੈਕਸ਼ਨ ਚ ਕੀਤਾ ਭਾਈ ਸਾਹਿਬ ਨੇ ਸਾਰੇ ਸਰਪੰਚਾ ਦੇ ਕਾਗਜ਼ ਜਿਹੜਾ ਐ ਉਹਦਾ ਇਨਾਮ ਇਹਨੂੰ ਦਿੱਤਾ ਜਾ ਰਿਹਾ। ਸੋ ਮੈਂ ਇਹਨਾਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ 'ਚ ਵੀ ਜਾਵਾਂਗਾ ਔਰ ਐਸਸੀ ਐਸਸੀ ਜਿਹੜਾ ਸਾਡਾ ਚੇਅਰਮੈਨ ਕਮਿਸ਼ਨ ਆ ਉਹਨਾਂ ਕੋਲੇ ਉਹਨਾਂ ਸਾਰੇ ਬੰਦਿਆਂ ਨੂੰ ਪੇਸ਼ ਕਰਾਂਗੇ। ਜਿਨ੍ਹਾਂ ਦੇ ਇਹਨਾਂ ਨੇ ਜਵਾਨਤਾ ਨਹੀਂ ਲਈਆਂ ਤੇ ਜਿਹੜਾ ਲਿਬਰਟੀ ਸੀ ਬੰਦੇ ਦੀ ਉਹ ਇਹਨਾਂ ਨੇ ਖੋਈ ਹੈ ਸੋ ਅੱਜ ਹੁਣ ਅਸੀਂ ਦਫ਼ਤਰ ਬੈਠੇ ਆਂ ਸਾਨੂੰ ਕਹਿ ਰਹੇ ਆ ਰਹੇ ਆ ਕਰਦੇ ਆ ਕਰਾ ਦੇ ਨੇ ਰੀਡਰ ਕਹਿੰਦਾ ਫਾਈਲ ਗਈ ਹੈ ਤਹਿਸੀਲਦਾਰ ਕਹਿੰਦਾ ਮੈਂ ਗੱਲ ਕੀਤੀ ਹੈ ਡੀਸੀ ਸਾਹਿਬ ਦੇ ਵੀ ਧਿਆਨ ਚ ਲਿਆਤਾ ਸੋ ਆ ਹਾਲਾਤ ਹੈ ਜੀ ਮਾਮਲਾ ਕਿਸੇ ਲੜਾਈ ਦਾ ਵੀ ਕੋਈ ਲੜਾਈ ਹੋਈ ਨਹੀਂ ਜੀ ਸਾਨੂੰ ਦੱਸਣ ਕੋਈ ਲੜਾਈ ਹੋਈ ਹੈ ਕਿਸੇ ਦੇ ਮੁੱਕੀ 60 24 21 25 ਐਮ ਐਲ ਆਰ ਜਿਹੜੂ ਮਰਜੀ 57 ਦਾ ਪੱਤਰਕਾਰ ਸਾਥੀਓ ਜੇ ਤੁਸੀਂ ਚੰਗੇ ਨਾ ਲੱਗੇ ਖਬਰ ਗੱਲ ਤੇ ਲੱਭਦੀ ਤੁਹਾਡੀ ਵੀ ਹੋ ਸਕਦੀ ਹੈ 5 ਦਿਨ ਤੁਹਾਨੂੰ ਵੀ ਇੱਕ ਅੰਦਰ ਦਿੱਤਾ ਜਾ ਸਕਦਾ ਐਵੇਂ ਇੱਥੇ ਕੋਈ ਪਾਣੀ ਦੇ ਮੋਗੇ ਦਾ ਰੋਲਾ ਸੀ ਗਿੱਦੜਵਾ ਸਾਡੇ ਉਹਨਾਂ ਨੂੰ 5 ਦਿਨ ਅੰਦਰ ਲਵਾਤੇ ਐਵੇਂ ਸਾਡਾ ਪਿਉਰੀ ਵਾਲਾ ਇੱਕ ਸਰਪੰਚ ਸੀ ਉਹਨੂੰ 5 ਦਿਨ ਲਵਾਤੇ ਐਵੇਂ ਮਣੀਆ ਵਾਲੇ ਤੋਂ ਸਾਡਾ ਸਾਥੀ ਸੀ ਉਹਨੂੰ 5 ਦਿਨ ਅੰਦਰ ਲਵਾਤੇ ਕੋਟਲੀਆ ਬਲੂ ਦੇ ਸਾਥੀ ਸੀਗੇ ਉਹਨਾਂ ਨੂੰ ਮੈਂ ਲਾਈਵ ਹੋਇਆ ਉਹਨੂੰ 5 ਦਿਨ ਲਵਾਤੇ ਦੋ ਦੇ ਦੇ ਬਲਕੇ ਕਿੰਨੇ ਕੁ ਤੁਹਾਨੂੰ ਦੱਸਾਂ 57 ਇਹਨਾਂ ਨੇ ਬਣਾਈ ਰਹੀ ਹੈ 302 ਸੋ ਇਹ ਹਾਲਾਤ ਹੈ ਇੱਥੋਂ ਦੇ ਐਸਡੀਐਮ ਦੇ ਅੱਜ ਵਰਕਿੰਗ ਡੇ ਹੈ ਹਾਲਾਤ ਵੇਖ ਲਓ ਐਸਡੀਐਮ ਦੇ ਪਤਾ ਨਹੀਂ ਕਿੱਥੇ ਹਾਜ਼ਰੀ ਪਾਈ ਹੋਣੀ ਹੈ ਤੇ ਕਿੱਥੇ ਹੋਣਾ ਹੈ ਮਾਂ ਦਾ ਸ਼ੇਰ ਕੋਈ ਐਸਡੀਐਮ ਇਜ਼ ਲਾਈਕ ਪਰ ਇੱਕ ਗੱਲ ਦੱਸ ਦੇਣਾ ਜਨਾਬ ਸਮਾਤਾ ਇਹਨਾਂ ਨੂੰ ਲੱਗਦਾ ਕਿ ਮੈਂ ਰਿਟਾਇਰ ਹੋ ਜਾਣਾ ਹੈ 7 ਲੋਕ ਐਫੀਡੇਵਿਟ ਲਈ ਫਿਰਦੇ ਐ ਐਸਡੀਐਮ ਸਾਹਿਬ ਦੇ ਕੋਲ 7 ਲੋਕਾਂ ਦੇ ਐਫੀਡੇਵਿਟ ਆ ਬੈਠੇ 7 ਇਹਨਾਂ ਦੀ ਗਿਣਤੀ ਪਜਾ ਹੋ ਜਾਣੀ ਸਾਹ ਬਰਾਬਰ ਹੋਣਾ ਹੈ ਆਪਾਂ ਕਦੇ ਕੱਚੇ ਪਹਿਰੀ ਹਾਥੀ ਨਹੀਂ ਪਾਇਆ ਪੱਕੇ ਪਹਿਰੀ ਬਾਕੀ ਮਰਜੀ ਹੈ ਜੋਸਪਾਲ ਜੀ ਜਿੰਨਾ ਤਸੱਦਦ ਹੋਰ ਤੁਸੀਂ 1.5 ਸਾਲ ਕਰ ਸਕਦੇ ਆ ਕਰੋ ਮਾਲਕੋ ਅਗਲਾ